ਸਤਿ ਸ਼੍ਰੀ ਅਕਾਲ ਜੀ। ਆਪਣੇ ਨਾ ਨਵੇਂ ਡਿਜ਼ਾਈਨ ਰੈਡੀ ਹੋਏ ਆ, ਜਿਵੇਂ ਆਪਾਂ ਆਹ ਵਾਲਾ ਨਵਾਂ ਸੂਟ ਰੈਡੀ ਕੀਤਾ। ਪੂਰਾ ਦਬਕੇ ਦੇ ਉੱਤੇ ਸੂਟ ਬਣਿਆ, ਤੁਹਾਨੂੰ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਪਿਓਰ ਔਰਗੈਂਜ਼ਾ ਦੇ ਉੱਤੇ ਸ਼ਰਟ ਆ ਤੇ ਇੱਧਰ ਬਾਹਾਂ ਆ ਗਈਆਂ, ਤੇ ਜਿਹੜੀ ਇਹਦੀ ਬਾਟਮ ਆ ਉਹ ਹੈਗੀ ਆ ਕਰੇਪ ਦੀ, ਉਹ ਪੰਜ ਮੀਟਰ ਹੋਊਗੀ। ਤੁਹਾਡੀ ਚੋਇਸ ਆ, ਤੁਸੀਂ ਸਲਵਾਰ, ਲਹਿੰਗਾ, ਸ਼ਰਾਰਾ, ਗਰਾਰਾ ਕੁਝ ਵੀ ਸਟਿਚ ਕਰਾ ਸਕਦੇ ਹੋ। ਤੇ ਇਹਦੇ ਨਾਲ ਪੀਚ ਕਲਰ ਦਾ ਦੁਪੱਟਾ ਪੂਰਾ ਹੈਵੀ ਆ, ਵੇਖੋ। ਤੇ ਆਪਣੇ ਆਹ ਵਾਲੇ ਸੂਟ ਜਿਹੜੇ ਬਰੋਕੇਟ ਦੇ ਰੈੱਡ ਕਲਰ ਦੇ ਕਰੇਪ ਦੀ ਬਾਟਮ ਨਾਲ, ਇਹ ਵੀ ਕਾਫੀ ਸਾਰੇ ਰੈਡੀ ਹੋ ਗਏ ਆ। ਸੋ ਤੁਸੀਂ ਆਪਣਾ ਆਰਡਰ ਪਲੇਸ ਕਰ ਦਿਓ ਸਕਰੀਨਸ਼ਾਟ ਲੈ ਕੇ। ਬਾਕੀ ਤੁਸੀਂ ਡਾਇਰੈਕਟ ਵੈਬਸਾਈਟ ਤੋਂ ਆਰਡਰ ਪਲੇਸ ਕਰ ਸਕਦੇ ਹੋ। ਇਹਦਾ ਐਫ ਐਸ ਕੋਡ ਹੈਗਾ ਐਫ ਐਸ ਪੰਦਰਾਂ ਗਿਆਰਾਂ। ਤੇ ਹੋਰ ਵੀ ਬਹੁਤ ਸੋਹਣੇ ਸੋਹਣੇ ਸੂਟ ਰੈਡੀ ਹੋਏ ਆ, ਜਿਵੇਂ ਆਪਣੀਆਂ ਅਨਾਰਕਲੀਆਂ ਵੀ ਰੈਡੀ ਹੋ ਗਈਆਂ। ਸੋ ਤੁਸੀਂ ਸਾਰੇ ਸੂਟ ਵੇਖਣ ਲਈ ਆਪਣੀ ਵੈਬਸਾਈਟ ਤੇ ਸਰਚ ਕਰਿਓ ਫਾਨੋਸਟਾਈਲ ਡਾਟ ਕਾਮ ਤੇ, ਤੁਹਾਨੂੰ ਸਾਰੇ ਸੂਟ ਮਿਲ ਜਾਣਗੇ। ਬਾਕੀ ਤੁਸੀਂ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ। ਫਾਨੋ ਸਟਾਈਲ ਮੁੱਲਾਂਪੁਰ ਲਿਖ ਕੇ ਸਰਚ ਕਰੋਗੇ, ਤੁਹਾਨੂੰ ਪ੍ਰੋਪਰ ਲੋਕੇਸ਼ਨ ਮਿਲ ਜੂਗੀ। ਆਪਾਂ ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਹਾਂ। ਸੂਟ ਤੁਸੀਂ ਸਟਿਚ ਕਰਾ ਕੇ ਵੀ ਲੈ ਸਕਦੇ ਹੋ, ਅਨਸਟਿਚ ਵੀ।